ਇਸ ਮੁੰਡੇ ਦਾ ਹਾਲ ਤਾਂ ਦੇਖ ਲਵੋ, ਕਹਿੰਦਾ ਮੇਰੀ ਸਹੇਲੀ ਰੁੱਸ ਗਈ, ਮੈਂ ਜਿਉਣਾ ਨਹੀਂ ਚਾਹੁੰਦਾ, ਮੈਂ ਤਾਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲੈਣੀ ਹੈ, ਮੈਨੂੰ ਇਸ ਦੁਨੀਆ ਤੇ ਰਹਿਣਾ ਹੁਣ ਪਸੰਦ ਨਹੀਂ ਕਿਉਂਕਿ ਮੇਰੀ ਗਰਲਫ੍ਰੈਂਡ ਮੇਰੇ ਨਾਲ ਰੁੱਸ ਚੁੱਕੀ ਹੈ ਤੇ ਮੈਂ ਹੁਣ ਮੌਤ ਨੂੰ ਹੀ ਗਲੇ ਲਗਾਉਣਾ ਹੈ। ਇਹ ਮੁੰਡੇ ਦਾ ਬਿਆਨ ਹੈ, ਕਹਿੰਦਾ ਹੈ ਕਿ ਮੇਰੀ ਸਹੇਲੀ ਰੁੱਸ ਗਈ, ਮੈਂ ਜਿਉਣਾ ਨਹੀਂ ਚਾਹੁੰਦਾ, ਮੇਰੀ ਸਹੇਲੀ ਰੁੱਸੀ ਪਈ ਹੈ, ਮੈਂ ਉਸ ਨੂੰ ਮਨਾਇਆ ਪਰ ਉਹ ਮੰਨੀ ਨਹੀਂ, ਇਸ ਕਰਕੇ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ। ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਇਸ ਮੁੰਡੇ ਦਾ ਕਹਿਣਾ ਹੈ ਕਿ ਮੇਰੀ ਗਰਲਫ੍ਰੈਂਡ ਜੋ ਹੈ ਮੇਰੇ ਨਾਲ ਰੁੱਸ ਜਾਂਦੀ ਹੈ, ਮੈਂ ਮਨਾਇਆ ਪਰ ਉਹ ਮੰਨੀ ਨਹੀਂ ਤੇ ਹੁਣ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰਨ ਲੱਗਿਆ। ਤੇ ਇਸ ਮੁੰਡੇ ਦੇ ਵੱਲੋਂ train ਦੀ ਪਟੜੀ ਦੇ ਉੱਤੇ ਲੰਮੇ ਪੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦਰਅਸਲ ਇਸ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਦੇਖੋ, ਇੱਕ ਮੁੰਡਾ ਜੋ ਹੈ train ਦੀ ਪਟੜੀ ਦੇ ਉੱਤੇ ਲੇਟਿਆ ਨਜ਼ਰ ਆ ਰਿਹਾ ਹੈ, ਸਰਾਣਾ ਲਾ ਕੇ ਆਰਾਮ ਦੇ ਨਾਲ ਇਸ ਵੱਲੋਂ ਜਿਹੜਾ ਕਿ ਇੱਥੇ ਲੇਟਿਆ ਗਿਆ, ਸੁੱਤਾ ਹੋਇਆ ਨਜ਼ਰ ਆ ਰਿਹਾ ਤੇ ਅਚਾਨਕ train ਜਿਹੜੀ ਹੈ ਦੂਜੇ ਪਾਸਿਓਂ ਆ ਜਾਂਦੀ ਹੈ ਤੇ train ਇਸ ਮੁੰਡੇ ਦੇ ਉੱਪਰ ਨਹੀਂ ਚੜ੍ਹਦੀ। ਗਨੀਮਤ ਰਹੀ ਕਿ ਡਰਾਈਵਰ ਦੇ ਵੱਲੋਂ ਜਿਹੜਾ ਹੈ ਬ੍ਰੇਕ ਲਗਾ ਲਈ ਜਾਂਦੀ ਹੈ। ਜਦੋਂ ਬ੍ਰੇਕ ਲੱਗੀ ਤਾਂ ਮੌਕੇ ਉੱਤੇ ਲੋਕ ਇਕੱਠੇ ਹੋ ਗਏ ਤੇ ਇਸ ਮੁੰਡੇ ਨੂੰ ਪੁੱਛਣ ਲੱਗੇ ਕਿ ਭਲਾ ਤੂੰ ਕਿਉਂ train ਦੇ ਥੱਲੇ ਆਉਣਾ ਚਾਹੁੰਦਾ ਹੈ? ਤਾਂ ਮੁੰਡਾ ਕਹਿੰਦਾ ਕਿ ਮੇਰੀ ਸਹੇਲੀ ਮੇਰੇ ਨਾਲ ਗੁੱਸੇ ਹੋ ਗਈ, ਮੈਂ ਮਨਾਇਆ ਪਰ ਉਹ ਮੰਨੀ ਨਹੀਂ ਤੇ ਹੁਣ ਮੈਨੂੰ ਆਪਣੀ ਜ਼ਿੰਦਗੀ ਦੇ ਨਾਲ ਕੋਈ ਮੋਹ ਨਹੀਂ ਰਿਹਾ ਤੇ ਮੈਂ ਆਪਣੀ ਜੀਵਨ ਲੀਲਾ ਜੋ ਹੈ ਸਮਾਪਤ ਕਰਨ ਲੱਗਿਆ। ਜੀ ਹਾਂ, ਇਸ ਮੁੰਡੇ ਨੇ ਅਜਿਹਾ ਕਿਹਾ ਕਿ ਮੇਰੀ ਸਹੇਲੀ ਰੁੱਸੀ ਹੋਈ ਹੈ, ਯਾਨੀ ਕਿ ਆਸ਼ਕੀ ਦਾ ਚੱਕਰ ਸੀ। ਤਾਂ ਮੌਕੇ ਦੇ ਉੱਤੇ ਮਾਹੌਲ ਜੋ ਹੈ ਕਾਫੀ ਹਾਸੋਹੀਣਾ ਵੀ ਬਣ ਜਾਂਦਾ ਹੈ ਕਿ ਇਸ ਮੁੰਡੇ ਦੇ ਸਿਰ ਤੇ ਇਸ ਕਦਰ ਆਸ਼ਕੀ ਦਾ ਜਿਹੜਾ ਹੈਗਾ ਭੂਤ ਸਵਾਰ ਹੋ ਜਾਂਦਾ ਹੈ, ਜਿਸ ਕਰਕੇ ਜਦੋਂ ਸਹੇਲੀ ਰੁੱਸੀ ਤਾਂ ਮੁੰਡੇ ਨੇ ਤਾਂ ਜਾਨ ਦੇਣ ਬਾਰੇ ਹੀ ਸੋਚ ਲਿਆ। ਪਰ ਲੋਕਾਂ ਦੇ ਵੱਲੋਂ ਮੌਕੇ ਦੇ ਉੱਤੇ ਇਸ ਮੁੰਡੇ ਨੂੰ ਬਹੁਤ ਸਮਝਾਇਆ ਗਿਆ, ਬੱਚਿਆਂ ਦੀ ਤਰ੍ਹਾਂ ਇਸ ਮੁੰਡੇ ਦੇ ਵੱਲੋਂ ਜਿਹੜਾ ਹੈਗਾ ਵਰਤਾਓ ਕੀਤਾ ਜਾ ਰਿਹਾ ਸੀ ਕਿ ਨਹੀਂ, ਮੈਂ ਨਹੀਂ ਜਾਣਾ, ਮੈਂ ਤਾਂ ਮਰਨਾ ਚਾਹੁੰਦਾ, ਮੇਰੀ ਸਹੇਲੀ ਰੁੱਸੀ ਪਈ ਹੈ। ਪਰ ਲੋਕਾਂ ਦੇ ਵੱਲੋਂ ਇਸ ਨੂੰ ਸਮਝਾ ਬੁਝਾ ਕੇ ਵਾਪਸ ਭੇਜ ਦਿੱਤਾ ਗਿਆ ਤੇ ਹੁਣ ਇਹ ਵੀਡੀਓ ਜੋ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਹਾਲਾਂਕਿ ਜੇਕਰ ਮੌਕੇ ਦੇ ਉੱਤੇ ਡਰਾਈਵਰ ਦੇ ਵੱਲੋਂ ਬ੍ਰੇਕ ਨਾ ਲਗਾਈ ਜਾਂਦੀ ਤਾਂ ਇਸ ਮੁੰਡੇ ਦੇ ਨਾਲ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਜਦੋਂ ਮੁੰਡਾ train ਦੀ ਪਟੜੀ ਤੇ ਲੇਟਿਆ ਹੋਇਆ ਸੀ ਤਾਂ ਅਚਾਨਕ train ਆਂਦੀ ਹੈ, ਪਰ train ਦੀ ਗਤੀ ਹੌਲੀ ਹੋਣ ਕਰਕੇ ਡਰਾਈਵਰ ਫਟਾਫਟ ਬ੍ਰੇਕ ਲਗਾਉਂਦਾ ਹੈ ਤੇ ਇਸ ਮੁੰਡੇ ਦੀ ਜਾਨ ਬਚਾ ਲਈ ਜਾਂਦੀ ਹੈ। ਕੀ ਕਹਿਣਾ ਚਾਹੋਗੇ ਇਸ ਮੁੰਡੇ ਦੇ ਬਾਰੇ, ਇਸ ਦੀ ਸਹੇਲੀ ਦੇ ਬਾਰੇ? ਕਮੈਂਟਾਂ ਦੇ ਵਿੱਚ ਜਰੂਰ ਸਾਂਝੇ ਕਰੋ ਆਪਣੇ ਆਪਣੇ ਵਿਚਾਰ।
देखो भाई, ये कैसे बंदा, संपर्क क्रांति आई हुई है और ये बंदा लेटा है पटरी पे। ये देखिए, ये देखिए, सामने संपर्क क्रांति है।
समझ में आ जाएगा।
सामने संपर्क क्रांति है और ये बंदा लेटा हुआ है पटरी पे।
गाड़ी खड़ी हो गई, चलेगी नहीं, उठ जाओ, उठ जाओ फटाफट।
ओ भाई, सुसाइड क्यों कर रहा है भाई?
दुखी मन मेरे, लड़की ने दिया धोखा।
<laughs> प्यार में पागल।
तो अकेले क्यों आए, उसको भी ले आते, समस्या बन गई।
देखिए, ये बंदा पटरी में लेटा हुआ है और सामने संपर्क क्रांति खड़ी हुई है चित्रकूट धाम करबी पे। ये अपना चित्रकूट, और पब्लिक धीरे धीरे इकट्ठा हो रही है।
समस्या क्यों नहीं ले आते?
चलो चलो चलो, उठा लो उसको।
इतना बड़ा किया इसीलिए कि तुम पटरी पे लेटे हो। उठ जाओ, जाओ। क्या हो गया? बताओ बताओ, समस्या बताओ।
प्रॉब्लम क्या है बंदे को?
समस्या है उसको खत्म करो।